ਕਿਸਾਨ ਯਾਰ ਪਲਾਂਟ ਕੀਤੇ ਹੋਏ ਨੇ, ਉਹ ਉਹ ਇਹਨਾਂ ਦੇ ਹੀ ਬੰਦੇ ਨੇ। ਹਰੇਕ ਪਿੰਡ 'ਚ ਪੰਜ ਸੱਤ ਝਾੜੂ ਦੇ ਬੰਦੇ ਨੇ, ਪਹਿਲਾਂ ਉਹਨਾਂ ਦੀਆਂ ਅਕਵਾਇਰ ਕਰਨ ਲੈ। ਮੈਂ ਲਿਖ ਕੇ ਦਿੰਦਾ, ਸਾਡੇ ਪਿੰਡ ਵੀ ਨੇ ਸੱਤ ਅੱਠ ਨੇ ਹਨਾ, ਹਰੇਕ ਪਿੰਡ 'ਚ ਨੇ। ਹੁਣ ਪੰਜ ਸੱਤ ਹੀ ਰਹਿ ਗਏ, ਹੁਣ ਬਹੁਤਾ ਨਹੀਂ ਰਿਹਾ ਕੰਮ। ਕੰਮ ਖਤਮ ਹੈ ਕਹਾਣੀ ਝਾੜੂ ਦੀ, ਸਦਾ ਲਈ ਖਤਮ ਹੈ ਇਸ ਦੇਸ਼ 'ਚੋਂ। ਪੰਜ ਸੱਤ ਇਹਨਾਂ ਦੇ ਉਹ ਨੇ, ਲੈ ਸਾਡੇ ਪਿੰਡੇ ਆ ਜਾਣ ਉਰੇ, ਕਹਾ ਦੇਣ ਇੱਕ ਵੀ ਕਿਸਾਨ ਤੋਂ ਵੀ ਅਸੀਂ ਦੇਣ ਨੂੰ ਜ਼ਮੀਨ ਤਿਆਰ ਆ। ਉਹ ਤਾਂ ਇਹਨਾਂ ਦੇ ਬੰਦੇ ਨੇ, ਕਹੀ ਜਾਂਦੇ ਨੇ, ਉਹਨਾਂ ਦੀਆਂ ਤਾਂ ਆਉਣੀਆਂ ਹੀ ਨਹੀਂ ਜ਼ਮੀਨਾਂ। ਜਿਹੜੇ ਬੰਦਿਆਂ ਦੀਆਂ ਜ਼ਮੀਨਾਂ ਆ ਰਹੀਆਂ ਨੇ, ਕਿਵੇਂ ਜ਼ਮੀਨ ਕੋਈ ਦੇ ਦੂਗਾ? ਲੁਧਿਆਣੇ 'ਚ ਪੱਚੀ ਕਰੋੜ ਤੱਕ ਕਿੱਲਾ ਹੈ, ਪੱਚੀ ਤੋਂ ਤੀਹ ਕਰੋੜ ਤੱਕ ਕਿੱਲਾ ਹੈ। ਤੇ ਜਿਹੜੇ ਉੱਥੇ ਬੋਲ ਰਹੇ ਨੇ, ਉਹਨਾਂ ਦੀ ਤਾਂ ਜ਼ਮੀਨ ਹੀ ਨਹੀਂ ਵਿੱਚ ਆ ਰਹੀ। ਬ- ਬੁਲਾ ਤਾਂ ਉਹਨਾਂ ਨੂੰ ਰਹੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਆ ਰਹੀਆਂ। ਓਪਨ ਡਿਬੇਟ ਰੱਖਣ, ਲਿਸਟਾਂ ਦੇਣ ਵੀ ਫਲਾਣੇ ਪਿੰਡ ਦੇ ਫਲਾਣੇ ਫਲਾਣੇ ਬੰਦੇ ਦੀ ਆ ਰਹੀ, ਅਸੀਂ ਜਾਵਾਂਗੇ। ਸਾਰੇ ਕਿਸਾਨ ਜਥੇਬੰਦੀਆਂ ਸਾਰੀਆਂ ਸੰਘਰਸ਼ 'ਚ ਨੇ। ਸਾ- ਅਸੀਂ ਕੋਈ ਆਪਸ 'ਚ ਇਹ ਨਹੀਂ ਹੈਗਾ ਵੀ ਅਸੀਂ ਕਿਸਾਨਾਂ ਦੇ ਕਿਸਾਨ ਜਥੇਬੰਦੀਆਂ ਦੇ ਉਲਟਾ, ਇਕੱਠੇ ਹੋ ਕੇ ਸੰਘਰਸ਼ ਲੜਾਂਗੇ।